ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਰਬੱਤ ਸੰਗਤਾਂ, ਮਾਈ ਭਾਈ, ਜਿਤਨੇ ਵੀ ਸਰੀਰ ਬਾਣੀ ਦੇ ਨਾਲ ਜੁੜ ਬੈਠੇ ਹੋ, ਨਾਮ ਜਪ ਕੇ, ਸਤ ਸੰਗਤ ਕਰਕੇ ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਪਰਸ ਕੇ ਇਹ ਮਨੁੱਖਾ ਜੀਵਨ ਤੇ ਸਵਾਸਾਂ ਰੂਪੀ ਪੂੰਜੀ ਨੂੰ ਸਫਲਾ ਕਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਆਓ ਗੁਰੂ ਸੰਗਤ ਜੀ, ਸਮਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਉਪਦੇਸ਼ ਸ਼ਬਦ ਵਿਚਾਰ ਦਾ ਹੋਇਆ। ਇਹ ਸਮੇਂ ਨੂੰ ਸਫਲਾ ਕਰੀਏ ਬਾਣੀ ਦੀ ਸ਼ਬਦ ਵਿਚਾਰ ਸਰਵਣ ਕਰਕੇ। ਸਤਿਗੁਰ ਪਾਤਸ਼ਾਹ ਜੀ ਨੇ ਗੁਰੂ ਦਾ ਦਰਜਾ ਦਿੱਤਾ, ਪਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਗਤ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਆਪ ਕਹਿ ਕੇ ਗਏ। ਮਹਾਰਾਜ ਕਹਿੰਦੇ, ਭਾਈ ਸਿੱਖੋ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਣਾ। ਦੁੱਖ ਆਵੇ, ਸੁੱਖ ਆਵੇ, ਖੁਸ਼ੀਆਂ ਆਉਣ, ਚਿੰਤਾ ਹੋਵੇ, ਬਿਪਤਾ ਪਈ ਹੋਵੇ, ਸ਼ਬਦ ਨੂੰ ਗੁਰੂ ਮੰਨ ਕੇ ਆਪਣਾ ਜਿਹੜਾ ਜੀਵਨ ਇਹਦੇ ਵਿੱਚ ਦੁੱਖ ਸੁੱਖ ਨੂੰ ਇੱਕ ਕਰਕੇ ਸਮਝਣਾ, ਜਿਵੇਂ ਗੁਰੂ ਨੇ ਕਹਿ ਦਿੱਤਾ ਉਵੇਂ ਸੱਤ ਕਰਕੇ ਮੰਨਣਾ। ਇਹ ਬਾਣੀ ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ। ਸੋ ਆਓ ਗੁਰੂ ਸੰਗਤ ਜੀ, ਸ਼ਬਦ ਵਿਚਾਰ ਦੇ ਨਾਲ ਜੁੜੀਏ। ਜਿਤਨਾ ਕੁ ਸਮਾਂ ਮਹਾਰਾਜ ਨੇ ਬਖਸ਼ਿਆ, ਸਮੇਂ ਨੂੰ ਸਫਲਾ ਕਰੀਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਪਾਵਨ ਸ਼ਬਦ ਅੰਦਰ ਉਚਾਰਨ ਕਰ ਰਹੇ ਨੇ। ਸਤਿਗੁਰ ਪਾਤਸ਼ਾਹ ਜੀ ਇਸ ਸ਼ਬਦ ਵਿੱਚ ਮਨ ਨੂੰ ਸੰਬੋਧਨ ਕਰਕੇ ਉਚਾਰਨ ਕਰਦੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਐ ਮਨ, ਐ ਪ੍ਰਾਣੀ, ਐ ਮਨੁੱਖ, ਤੂੰ ਮਨ ਕਰਕੇ ਪਰਮਾਤਮਾ ਦੇ ਗੁਣਾਂ ਨੂੰ ਕਦੇ ਗਾਇਆ ਹੀ ਨਹੀਂ। ਮਨ ਕਰਕੇ ਦਾ ਭਾਵ ਜਿਵੇਂ ਕੋਈ ਇਨਸਾਨ ਨੂੰ ਖਾਣਾ ਪਸੰਦ ਆਇਆ, ਉਹ ਖਾ ਲਿਆ, ਛਕ ਲਿਆ। ਕੋਈ ਕੱਪੜਾ ਪਸੰਦ ਆਇਆ, ਮਨ ਆਇਆ, ਉਹ ਪਹਿਨ ਲਿਆ। ਕਹਿਣ ਦਾ ਭਾਵ ਜਿਹੜੀ ਚੀਜ਼ ਮਨ ਲੱਗੀ ਹਰੇਕ ਚੀਜ਼ ਇਨਸਾਨ ਖਰੀਦਦਾ। ਪਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਜੋ ਗੁਰੂ ਦਾ ਸ਼ਬਦ ਸੀ ਇਹਨੂੰ ਤੂੰ ਮਨ ਕਰਕੇ ਕਦੇ ਵੀ ਇਸ ਤਰ੍ਹਾਂ ਨਹੀਂ ਗਾਇਆ ਜਿਵੇਂ ਤੂੰ ਆਪਣੇ ਤਨ ਤੇ ਮਨ ਆਇਆ ਕੱਪੜਾ ਪਹਿਨਦਾ ਖੁਸ਼ ਹੋ ਜਾਂਦਾ, ਮਨ ਆਇਆ ਕੁਛ ਖਾ ਲੈਣਾ ਤੂੰ ਖੁਸ਼ ਹੋ ਜਾਣਾ ਵੀ ਮੇਰੀ ਇੱਕ ਤਮੰਨਾ ਸੀ ਮੈਨੂੰ ਆਹ ਮਿਲ ਜਾਵੇ, ਤਮੰਨਾ ਪੂਰੀ ਹੋ ਜਾਵੇ, ਇਨਸਾਨ ਖੁਸ਼ ਹੋ ਜਾਂਦਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਤੇਰਾ ਬਚਪਨ ਬੀਤ ਗਿਆ, ਤੇਰੀ ਜਵਾਨੀ ਬੀਤ ਗਈ, ਤੇਰਾ ਸਰੀਰ ਬਲ ਕਰਕੇ ਬੁੱਢਾ ਹੋਣ ਜਾ ਰਿਹਾ ਹੈ, ਅਜੇ ਤੱਕ ਤੇਰਾ ਮਨ ਸ਼ਬਦ ਗੁਰੂ, ਬਾਣੀ ਗੁਰੂ, ਗੁਰੂ ਦੇ ਉਪਦੇਸ਼ ਦੇ ਨਾਲ ਇੰਨਾ ਨਹੀਂ ਜੁੜਿਆ। ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪੂਰੀ ਸੋਝੀ ਇਹ ਸ਼ਬਦ ਵਿੱਚ ਬਖਸ਼ਿਸ਼ ਕਰਦੇ। ਸਾਰੰਗ ਮਹਲਾ ਨਵਾਂ। ਮਨ ਕਰ ਕਬਹੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹਿਓ ਨਿਸਬਾਸੁਰ। ਕੀਨੋ ਆਪਣੋ ਭਾਇਓ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਮਨ ਕਰ ਭਾਈ ਤੂੰ ਮਨ ਕਰਕੇ, ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਮਨ ਕਰਕੇ ਤੂੰ ਕਦੇ ਵੀ ਗੁਰੂ ਦੇ ਗੁਣਾਂ ਨੂੰ ਗਾਇਆ ਹੀ ਨਹੀਂ। ਨਾ ਗਾਉਣ ਦੇ ਵਿੱਚ ਕਾਰਨ ਕੀ ਮਹਾਰਾਜ ਕਹਿੰਦੇ, ਉਸ ਕਾਰਨ ਦਾ ਜ਼ਿਕਰ ਕਰਦੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਵਿਖਿਆ ਸਕਤ ਰਹਿਓ ਨਿਸਬਾਸੁਰ।
ਮਹਾਰਾਜ ਕਹਿੰਦੇ ਵਿਖਿਆ ਸਕਤ ਤੇਰਾ ਮਨ ਸੰਸਾਰਕ ਵਿਸ਼ੇ ਵਿਕਾਰਾਂ ਰੂਪੀ ਬਿਰਤੀ ਵਿੱਚ, ਪਦਾਰਥਾਂ ਦੀ ਬਿਰਤੀ ਦੇ ਵਿੱਚ ਦਿਨ ਰਾਤ ਉਲਝਿਆ ਰਿਹਾ। ਜਿਵੇਂ ਮਨ ਨੇ ਕਹਿ ਦਿੱਤਾ ਉਵੇਂ ਚੰਗਾ ਸਮਝ ਲਿਆ, ਉਹਨੂੰ ਚੰਗਾ ਸਮਝ ਲਿਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਵਿਖਿਆ ਸਕਤ ਰਹਿਓ ਨਿਸ ਬਾਸੁਰ। ਵਿਖਿਆ ਸਕਤ ਦਾ ਭਾਵ ਜਿਹੜੇ ਸੰਸਾਰਿਕ ਵਿਸ਼ੇ ਵਿਕਾਰ ਮਨ ਨੂੰ ਚੁੰਬੜੇ ਪਦਾਰਥਾਂ ਦਾ ਮੋਹ, ਜਿਹੜਾ ਦਿਨ ਰਾਤ ਇਨਸਾਨ ਸੌਣ ਵੇਲੇ ਵੀ ਉਹਨਾਂ ਦਾ ਚਿੰਤਨ ਕਰਦਾ, ਦਿਨ ਚੜ੍ਹ ਜਾਂਦਾ ਫਿਰ ਉਹੀ ਯਾਦ ਕਰਦਾ। ਵਿਖਿਆ ਸਕਤ ਰਹਿਓ, ਮਹਾਰਾਜ ਕਹਿੰਦੇ ਹਰ ਵੇਲੇ ਤੇਰੀ ਬਿਰਤੀ ਇਸੇ ਤਰ੍ਹਾਂ ਹੀ ਬਣੀ ਰਹੀ ਦਿਨ ਰਾਤ। ਕੀਨੋ ਆਪਣੋ ਭਾਇਓ, ਜਿਹੜਾ ਤੇਰੇ ਮਨ ਨੂੰ ਚੰਗਾ ਲੱਗਿਆ ਉਹ ਤੂੰ ਕੀਤਾ। ਪਰ ਇੱਥੇ ਗੁਰੂ ਸੀ ਜਿਹੜਾ, ਉਹ ਤਾਂ ਕੇਵਲ ਆਵਾਜ਼ ਦਿੰਦਾ ਰਿਹਾ, ਪਰ ਉਸ ਆਵਾਜ਼ ਨੂੰ ਕਦੇ ਸੁਣਿਆ ਹੀ ਨਹੀਂ। ਮਹਾਰਾਜ ਕਹਿੰਦੇ ਵਿਖਿਆ ਸਖਤ ਰਹਿਓ ਨਿਸ ਬਾਸੁਰ ਕੀਨੋ ਆਪਣੋ ਭਾਇਓ। ਜਿਹੜਾ ਮਨ ਨੇ ਕਹਿ ਦਿੱਤਾ ਉਹ ਤੈਨੂੰ ਚੰਗਾ ਲੱਗਿਆ, ਪਰ ਜਿਹੜਾ ਗੁਰੂ ਨੇ ਕਹਿ ਦਿੱਤਾ ਉਹ ਤੈਨੂੰ ਚੰਗਾ ਨਹੀਂ ਲੱਗਿਆ। ਯਾਦ ਜ਼ਰੂਰ ਆਇਆ ਪਰ ਸਮੇਂ ਦੇ ਨਾਲ ਵਿਸਾਰ ਦਿੱਤਾ। ਇਸ ਤੋਂ ਬਾਅਦ ਫਿਰ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਰਹਾਉ ਦਾ ਵਿਸ਼ਰਾਮ ਦੇ ਕੇ ਸਾਡੇ ਵਿੱਚ ਜਿਹੜੀਆਂ ਕਮੀਆਂ ਨੇ ਗੁਰੂ ਦੇ ਨਾਲ ਨਾ ਜੁੜਨ ਦੀਆਂ, ਗੁਰੂ ਦੇ ਗੁਣਾਂ ਨੂੰ ਨਾ ਗਾਉਣ ਦੀਆਂ, ਉਹਨਾਂ ਦਾ ਸਤਿਗੁਰ ਪਾਤਸ਼ਾਹ ਜੀ ਨੇ ਫਿਰ ਸ਼ਬਦ ਵਿੱਚ ਉਚਾਰਨ ਕਰਕੇ ਸਮਝਾਉਣਾ ਕੀਤਾ ਵੀ ਇਨਸਾਨ ਤੂੰ ਕਹਿਣਾ ਮੈਂ ਨਾਮ ਜਪਣਾ ਸੀ ਪਰ ਜਪਿਆ, ਪਰ ਮਹਾਰਾਜ ਕਹਿੰਦੇ ਮਨ ਕਰਕੇ ਕਿਉਂ ਨਹੀਂ ਜਪਿਆ, ਕਾਰਨ ਕੀ ਸੀ ਤੇਰੇ ਸਰੀਰ ਦੇ ਵਿੱਚ? ਉੱਥੇ ਫਿਰ ਮਹਾਰਾਜ ਨੇ ਦੱਸਣਾ ਕੀਤਾ ਰਹਾਉ ਦਾ ਵਿਸ਼ਰਾਮ ਦੇ ਕੇ। ਮਹਾਰਾਜ ਕਹਿੰਦੇ ਗੁਰ ਉਪਦੇਸ਼ ਸੁਣਿਓ ਨਹਿ ਕਾਨਨ ਪਰ ਦਾਰਾ ਲਪਟਾਇਓ। ਕੰਨਾਂ ਦੇ ਨਾਲ ਗੁਰੂ ਦੇ ਉਪਦੇਸ਼ ਨੂੰ ਤੂੰ ਸੁਣਨਾ ਨਹੀਂ ਕੀਤਾ। ਸੁਣਦਾ ਜ਼ਰੂਰ ਸੀ, ਸੁਣਿਆ ਪਰ ਸੁਣ ਕੇ ਜੀਵਨ 'ਚ ਲਾਗੂ ਨਹੀਂ ਕੀਤਾ। ਮਹਾਰਾਜ ਨੇ ਦੱਸਿਆ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਕਦੇ ਨਹਾਏ ਨਹਾਤੇ ਹੀ ਨਹੀਂ ਇਸ ਤਰ੍ਹਾਂ ਵੀ ਜਿਵੇਂ ਗੁਰੂ ਦਾ ਸ਼ਬਦ ਕਹਿੰਦਾ ਉਵੇਂ ਆਪਣੇ ਮਨ ਨੂੰ ਸਮਝਾ ਲਿਆ। ਅਸਲ ਵਿੱਚ ਇੱਕ ਇਸ਼ਨਾਨ ਤਨ ਦਾ, ਇੱਕ ਇਸ਼ਨਾਨ ਮਨ ਦਾ। ਮਹਾਰਾਜ ਕਹਿੰਦੇ ਤਨ ਦਾ ਇਸ਼ਨਾਨ ਇਨਸਾਨ ਜ਼ਰੂਰ ਕਰਦਾ, ਪਰ ਮਨ ਕਰਕੇ ਗੁਰ ਉਪਦੇਸ਼ ਸੁਣਿਓ ਨਹਿ ਕਾਨਨ।
ਗੁਰੂ ਉਪਦੇਸ਼, ਗੁਰੂ ਦਾ ਉਪਦੇਸ਼, ਬਾਣੀ ਗੁਰੂ, ਸ਼ਬਦ ਗੁਰੂ, ਇਹ ਉਪਦੇਸ਼ ਸੀ ਹਰੇਕ ਜੀਵ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤਾ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਮਹਾਰਾਜ ਕਹਿੰਦੇ ਚਾਰੇ ਵਰਨਾਂ ਨੂੰ ਉਪਦੇਸ਼ ਦਿੱਤਾ ਸੀ ਇਹ, ਪਰ ਸਿੱਖਾ ਤੂੰ ਇਸ ਕੰਨਾਂ ਦੇ ਨਾਲ ਕਦੇ ਸੁਣਿਆ ਧਿਆਨ ਨਾਲ ਨਹੀਂ ਵੀ ਮੇਰਾ ਮਾਲਕ, ਮੇਰਾ ਗੁਰੂ ਮੈਨੂੰ ਉਪਦੇਸ਼ ਸੁਣਨ ਵਾਸਤੇ ਕਹਿੰਦਾ, ਆਇਓ ਸੁਣਨ ਪੜਨ ਕੋ ਬਾਣੀ। ਮਹਾਰਾਜ ਕਹਿੰਦੇ ਆਏ ਤਾਂ ਇਨਸਾਨ ਦੁਨੀਆ ਵਿੱਚ ਬਾਣੀ ਪੜ੍ਹਨ ਤੇ ਸੁਣਨ ਵਾਸਤੇ ਸੀ। ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਖਜਾਣਾ। ਹੁਣ ਮਹਾਰਾਜ ਇੱਥੇ ਦੱਸਦੇ ਵੀ ਗੁਰੂ ਦਾ ਉਪਦੇਸ਼ ਤੂੰ ਕਦੇ ਸੁਣਿਆ ਨਹੀਂ, ਗੁਰ ਉਪਦੇਸ਼ ਸੁਣਿਓ ਨਹਿ ਕਾਨਨ। ਬੇਸ਼ੱਕ ਅਸੀਂ ਸੁਣ ਰਹੇ ਹਾਂ, ਪਰ ਸੁਣ ਕੇ ਮੰਨਣਾ ਵੀ ਸੀ, ਇਕੱਲਾ ਸੁਣ ਕੇ ਨਹੀਂ ਟਾਈਮ ਪਾਸ ਹੋਣਾ। ਮਹਾਰਾਜ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਆਪਣੀ ਮੈਲ ਸੀ ਜਿਹੜੀ ਪਾਪਾਂ ਦੀ, ਉਹ ਲਾਹੁਣੀ ਸੀ ਭਾਈ ਤੂੰ ਗੁਰੂ ਦਾ ਉਪਦੇਸ਼ ਸੁਣ ਕੇ ਮੰਨ ਕੇ ਜੀਵਨ ਦੇ ਵਿੱਚ ਲਾਗੂ ਕਰਕੇ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੂੰ ਉਪਦੇਸ਼ ਸੁਣਿਆ ਨਹੀਂ ਤੇ ਤੇਰਾ ਸੰਗ ਕਿਹਦੇ ਨਾਲ ਰਿਹਾ? ਪਰਦਾਰਾ ਲਪਟਾਇਓ। ਪਰਦਾਰਾ ਇਸਤਰੀ, ਇਸਤਰੀ ਦਾ ਭਾਵ ਵੀ ਆਪਣੇ ਪ੍ਰੇਮ ਮੋਹ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਦਾ ਰਿਹਾ। ਆਪਣੀ ਮੋਹ ਮਾਇਆ ਜਿਤਨੀ ਵੀ ਤੂੰ ਪੈਦਾ ਕੀਤੀ ਉਹਦੇ ਵਿੱਚ ਜ਼ਿਆਦਾ ਤੇਰੀ ਬਿਰਤੀ ਰਹੀ, ਤੇਰਾ ਪਰਿਵਾਰਕ ਜੀਵਨ ਸੀ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪਰਿਵਾਰਕ ਜੀਵਨ ਹੋਇਆ। ਦਸ ਪਾਤਸ਼ਾਹੀਆਂ ਨੇ ਆਪਣੇ ਜੀਵਨ ਗ੍ਰਸਤੀ ਜੀਵਨ ਨੂੰ ਗੁਰਸੰਗਤ ਜੀ ਪ੍ਰਵਾਨ ਕੀਤਾ। ਪਰ ਸਤਿਗੁਰ ਪਾਤਸ਼ਾਹ ਜੀ ਇੱਥੇ ਦੱਸਦੇ ਵੀ ਰਹਿਣਾ ਆਪਣੇ ਪਰਿਵਾਰਕ ਜੀਵਨ 'ਚ ਹੀ ਆ, ਪਰ ਜਦੋਂ ਤੇਰਾ ਮਾਲਕ ਉਪਦੇਸ਼ ਦਿੰਦਾ, ਜਦੋਂ ਤੈਨੂੰ ਗੁਰੂ ਉਪਦੇਸ਼ ਦਿੰਦਾ, ਉਦੋਂ ਚਾਹੇ ਕੁਛ ਹੋਵੇ ਤੈਨੂੰ ਸੁਣਨਾ ਚਾਹੀਦਾ ਸੀ। ਪਰ ਮਹਾਰਾਜ ਕਹਿੰਦੇ ਇੱਥੇ ਤੂੰ ਲਪਟੇ ਹੀ ਰਿਹਾ। ਤੂੰ ਕਹਿੰਦਾ ਮੇਰਾ ਟਾਈਮ ਹੀ ਨਹੀਂ ਲੱਗਿਆ, ਸਮਾਂ ਹੀ ਨਹੀਂ ਲੱਗਿਆ, ਗੁਰੂ ਦੇ ਉਪਦੇਸ਼ ਦੀ ਸਮਝ ਚ ਨਹੀਂ, ਸਮਝ ਹੀ ਨਹੀਂ ਪਈ। ਉੱਥੇ ਮਹਾਰਾਜ ਕਹਿੰਦੇ ਅਸਲ ਵਿੱਚ ਤੂੰ ਲਪਟਿਆ ਸੀ ਪਰਦਾਰਾ, ਇਸਤਰੀ ਦਾ ਸੰਗ, ਬੱਚਿਆਂ ਦਾ ਸੰਗ, ਮੋਹ ਮਾਇਆ ਪਦਾਰਥਾਂ ਦਾ ਸੰਗ ਤੇਰੇ ਜੀਵਨ ਤੇਰੇ ਮਨ ਤੇ ਲਾਗੂ ਰਿਹਾ।
ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਗੁਰਸੰਗਤ ਜੀ ਜਦੋਂ ਮੌਲਵੀ ਨੂੰ ਮਿਲੇ ਸੀ, ਉਹਦਾ ਬਸਰੇ 'ਚ ਧਿਆਨ ਸੀ। ਇਸੇ ਕਰਕੇ ਗੁਰਸੰਗਤ ਜੀ ਮਹਾਰਾਜ ਸਾਨੂੰ ਸੋਝੀ ਬਖਸ਼ਦੇ ਕਿ ਕਈ ਵਾਰੀ ਇਨਸਾਨ ਕੰਨਾਂ ਦੇ ਨਾਲ ਬਾਣੀ ਨੂੰ ਸੁਣਦਾ, ਇਹਦਾ ਧਿਆਨ ਕਿਸੇ ਪਾਸੇ ਹੋਰ ਹੁੰਦਾ ਤੇ ਪਰਦਾਰਾ ਲਪਟਾਇਓ ਮੋਹ ਮਾਇਆ ਪਦਾਰਥਾਂ ਦੇ ਵਿੱਚ ਇਨਸਾਨ ਘੁੰਮੀ ਜਾਂਦਾ। ਉੱਥੇ ਸਤਿਗੁਰ ਪਾਤਸ਼ਾਹ ਜੀ ਫਿਰ ਦੱਸਦੇ ਵੀ ਭਾਈ ਪਹਿਲੀ ਕਮੀ ਤਾਂ ਇਹ ਰਹਿ ਗਈ ਤੂੰ ਗੁਰੂ ਦਾ ਉਪਦੇਸ਼ ਸੁਣਿਆ ਨਹੀਂ, ਦੂਸਰਾ ਤੇਰਾ ਧਿਆਨ ਬੈਠਾ ਦਰਬਾਰ ਸਾਹਿਬ ਦੇ ਵਿੱਚ ਸੀ, ਸੋਚੀ ਘਰੇ ਗਿਆ। ਇਸ ਤੋਂ ਬਾਅਦ ਵੱਡਾ ਔਗਣ ਮਹਾਰਾਜ ਦੱਸਦੇ ਗੁਰੂ ਦੇ ਨਾਲ ਮਨ ਨਾ ਜੁੜਨ ਦਾ। ਪਰ ਨਿੰਦਾ ਕਾਰਨ ਬਹੁ ਧਾਵਤ, ਜਦੋਂ ਕਿਸੇ ਦਾ ਕੋਈ ਮਾੜਾ ਔਗਣ ਗੁਰਸੰਗਤ ਦੀ ਉਹ ਤੇਰੇ ਕੰਨਾਂ 'ਚ ਪੈ ਜਾਵੇ, ਤੈਨੂੰ ਛੇਤੀ ਸਮਝ 'ਚ ਪੈ ਜਾਂਦਾ। ਤੂੰ ਕਹਿਣਾ ਮੈਨੂੰ ਸੁਣੇ, ਉਹ ਚਾਹੇ ਸੁਣੇ ਚਾਹੇ ਨਾ ਸੁਣੇ, ਪਰ ਸਮਝ 'ਚ ਛੇਤੀ ਪੈ ਜਾਂਦਾ। ਕਿਉਂਕਿ ਕਿਸੇ ਦਾ ਮਾੜਾ, ਕਿਸੇ ਦੀ ਨਿੰਦਿਆ। ਪਰ ਦਾਰਾ ਮਹਾਰਾਜ ਕਹਿੰਦੇ ਤੇਰੇ ਕੰਨਾਂ ਨੂੰ ਲਾਲਚ ਕਾਹਦਾ ਪੈ ਗਿਆ ਸੀ? ਜਿੱਥੇ ਗੁਰੂ ਦਾ ਉਪਦੇਸ਼ ਸੁਣਨਾ ਸੀ ਉੱਥੇ ਇਹਨੂੰ ਨਿੰਦਿਆ ਸੁਣਨ ਦਾ ਭੁੱਸ ਪੈ ਗਿਆ, ਉੱਥੇ ਇਹਨੂੰ ਚੁਗਲੀ ਸੁਣਨ ਦਾ ਭੁੱਸ ਪੈ ਗਿਆ। ਪਰ ਨਿੰਦਾ ਕਾਰਨ ਬਹੁਤ ਧਾਵਤ। ਫਿਰ ਤੂੰ ਆਪਣੇ ਆਪ ਦਾ ਜਿਹੜਾ ਮਨ ਸੀ ਪਹਿਲਾਂ ਸ਼ਾਂਤ ਸੀ, ਪਰ ਜਦੋਂ ਕੰਨਾਂ ਨੂੰ ਇਸ ਤਰ੍ਹਾਂ ਨਿੰਦਿਆ ਦਾ, ਚੁਗਲੀ ਦਾ, ਮਾੜੇ ਔਗਣ ਸੁਣਨ ਦਾ, ਤੇ ਫਿਰ ਮਹਾਰਾਜ ਕਹਿੰਦੇ ਗੁਰੂ ਦਾ ਉਪਦੇਸ਼ ਕਿੱਥੇ ਪਵੇ ਦੱਸੋ। ਮਹਾਰਾਜ ਦੱਸਦੇ ਆ ਨਾ ਵੀ ਭਾਈ ਇਹ ਸਭ ਤੋਂ ਵੱਡੇ ਔਗਣ ਆ, ਫਿਰ ਗੁਰੂ ਦਾ ਉਪਦੇਸ਼ ਸਮਝ 'ਚ ਨਹੀਂ ਪੈ ਸਕਦਾ। ਜਿਹੜਾ ਜੀਵ ਇਹਨਾਂ ਵਿਕਾਰਾਂ ਦੀ ਬਿਰਤੀ 'ਚ ਲੀਨ ਹੋ ਗਿਆ, ਜਿਹਦੀ ਬਿਰਤੀ ਦੇ ਵਿੱਚ ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ ਪ੍ਰਵੇਸ਼ ਹੋ ਗਈ, ਉਹ ਚਾਹੇ ਕਿੰਨੀ ਵੀ ਬਾਣੀ ਪੜ੍ਹ ਲਵੇ, ਸੁਣ ਲਵੇ, ਉਹਦੇ ਤੇ ਅਸਰ ਨਹੀਂ ਹੋ ਸਕਦਾ। ਕਿਉਂਕਿ ਸਭ ਤੋਂ ਵੱਡਾ ਔਗਣ ਪਰ ਨਿੰਦਾ ਕਾਰਨ ਬਹੁ ਧਾਵਤ। ਫਿਰ ਮਹਾਰਾਜ ਕਹਿੰਦੇ ਸਮਝਿਓ ਨਹਿ ਸਮਝਾਇਓ। ਤੈਨੂੰ ਗੁਰੂ ਨੇ ਬੜੀ ਵਾਰੀ ਸਮਝਾਇਆ ਵੀ ਭਾਈ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦੀ ਨਿੰਦਿਆ ਕਰਨੀ ਵੀ ਨਹੀਂ ਤੇ ਸੁਣਨੀ ਵੀ ਨਹੀਂ। ਇਹ ਦਰਵਾਜ਼ੇ ਆ, ਜਿਵੇਂ ਗੁਰਸੰਗਤ ਦੀ ਕਮਰਾ ਬੰਦ ਹੋਵੇ, ਤਾਕੀਆਂ ਖੁੱਲੀਆਂ ਰਹਿ ਜਾਣ, ਫਿਰ ਮਿੱਟੀ ਘੱਟਾ ਕਮਰੇ 'ਚ ਪ੍ਰਵੇਸ਼ ਹੋ ਹੀ ਜਾਂਦਾ।
ਇਸੇ ਤਰ੍ਹਾਂ ਹੀ ਜਿਹੜੇ ਦਰਵਾਜ਼ੇ ਮਹਾਰਾਜ ਨੇ ਸਾਨੂੰ ਸੁਣਨ ਵਾਸਤੇ ਲਾਏ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪ੍ਰਗਟ ਠਾਉ। ਮਹਾਰਾਜ ਦੱਸਦੇ, ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਜਦੋਂ ਭਾਈ ਇਹ ਵਿਕਾਰ ਕੁਛ ਤੇਰੇ ਕੰਨਾਂ ਦੇ ਵਿੱਚ ਚਲਿਆ ਗਿਆ, ਇਹਨੇ ਪਤਾ ਨਹੀਂ ਕਿੰਨੀਆਂ ਕੁ ਚੰਗਿਆਈਆਂ ਤੇਰੀਆਂ ਖਤਮ ਕਰ ਦੇਣੀਆਂ। ਜਿਹੜਾ ਜੀਵਨ ਤੂੰ ਚੰਗਾ ਬਣਾਉਣ ਵਾਸਤੇ ਕਈ ਸਾਲ ਲਾਏ, ਪਰ ਜਦੋਂ ਕੁਛ ਇਹਦੇ ਚ ਬਿਰਤੀ ਚ ਮਾੜਾ ਪ੍ਰਵੇਸ਼ ਹੋ ਗਿਆ, ਫਿਰ ਇਹ ਨਹੀਂ ਪਤਾ ਚੰਗਾ ਜੀਵਨ ਮੰਦਾ ਕਦੋਂ ਬਣ ਜਾਵੇ। ਇਸੇ ਕਰਕੇ ਮਹਾਰਾਜ ਕਹਿੰਦੇ, ਤੈਨੂੰ ਗੁਰੂ ਨੇ ਸਮਝਾਇਆ ਸੀ ਪਰ ਤੂੰ ਸਮਝਿਆ ਨਹੀਂ, ਇਹ ਗੱਲ ਨੂੰ ਤੂੰ ਸਮਝਣਾ ਨਹੀਂ ਕੀਤਾ। ਤਾਂ ਤੇ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਪਹਿਲਾ ਔਗਣ ਦੱਸਦੇ, ਅਸੀਂ ਕੰਨਾਂ ਦੇ ਨਾਲ ਗੁਰੂ ਦੇ ਉਪਦੇਸ਼ ਨੂੰ ਨਹੀਂ ਸੁਣਿਆ, ਸਾਡੀ ਬਿਰਤੀ ਪਰਿਵਾਰਕ ਜੀਵਨ ਚ ਰਹੀ। ਦੂਸਰਾ ਔਗਣ ਦੱਸਿਆ, ਮਨ ਕਿਸ ਕਰਕੇ ਬਾਣੀ ਨਾਲ ਨਹੀਂ ਜੁੜਿਆ। ਸਭ ਤੋਂ ਵੱਡਾ ਔਗਣ ਨਿੰਦਿਆ ਕਰਨੀ। ਤੈਨੂੰ ਗੁਰੂ ਨੇ ਸਮਝਾਇਆ, ਨਹੀਂ ਸਮਝਿਆ, ਸਮਝੋ ਨਹਿ ਸਮਝਾਇਓ। ਬਾਰ-ਬਾਰ ਤੈਨੂੰ ਸਮਝਾਇਆ ਗੁਰੂ ਨੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਮ। ਮਨਮੁਖਾਂ ਦਾ ਕੰਮ ਹੈ ਨਿੰਦਿਆ ਕਰਨੀ। ਮਹਾਰਾਜ ਕਹਿੰਦੇ ਸਿੱਖ ਹੋ ਕੇ ਨਿੰਦਿਆ ਕਰਨੀ ਚੰਗੀ ਨਹੀਂ ਹੈ। ਤੇ ਇੱਥੇ ਤਾਂ ਅਰਦਾਸ ਬੇਨਤੀ ਦੇ ਵਿੱਚ ਵੀ ਮਹਾਰਾਜ ਕਹਿੰਦੇ, ਦੇਖ ਸੁਣ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਮਹਾਰਾਜ ਕਹਿੰਦੇ ਸਿੱਖ ਦੇ ਇੰਨੀ ਭਾਵਨਾ ਗੁਰੂ ਦੇ ਪ੍ਰੇਮ ਚ ਹੋਵੇ ਵੀ ਵੇਖ ਵੀ ਲਵੇ ਬੰਦਾ, ਸੁਣ ਵੀ ਲਵੇ, ਪਰ ਉਹਦੇ ਅੰਦਰ ਹਾਜ਼ਮ ਕਰਨ ਦੀ ਸਮਰੱਥਾ ਹੀ ਨਹੀਂ ਹੋਵੇ ਵੀ ਦੇਖਿਆ ਤੇ ਸੁਣਿਆ ਉਹ ਅਣਡਿੱਠ ਕਰ ਦੇਵੇ। ਏਡੀ ਬਹਿ ਏਡੀ ਬਖਸ਼ਿਸ਼ ਰਹਿਮਤ ਗੁਰੂ ਸਾਹਿਬਾਂ ਨੇ ਸਾਨੂੰ ਅਰਦਾਸ ਬੇਨਤੀ ਤੇ ਬਖਸ਼ਿਸ਼ ਕੀਤੀ। ਇਸੇ ਕਰਕੇ ਮਹਾਰਾਜ ਕਹਿੰਦੇ ਸਮਝਣਾ ਸਿੱਖਾ, ਕਿਤੇ ਇਹ ਔਗਣਾ ਕਰਕੇ ਤੇਰਾ ਸਰੀਰ ਤੇਰਾ ਮਨ ਗੁਰੂ ਨਾਲ ਨਹੀਂ ਜੁੜਦਾ, ਕਿਉਂਕਿ ਜਿਹੜੇ ਗਿਆਨ ਇੰਦਰੀ ਆ ਉਹਨਾਂ ਦੇ ਵਿੱਚ ਹਰ ਵੇਲੇ ਗੰਦਗੀ ਭਰੀ ਜਾ ਰਹੀ ਹੈ। ਇਹ ਗੰਦਗੀ ਜਿਹੜੀ ਹੈ ਇਹ ਗੁਰੂ ਦੀ ਆਵਾਜ਼ ਸੁਣਨ ਨਹੀਂ ਦਿੰਦੀ। ਮਹਾਰਾਜ ਫਿਰ ਦੱਸਦੇ, ਕਹਾਂ ਕਉ ਮੈਂ ਆਪਣੀ ਕਰਨੀ, ਇਹ ਬਿਧ ਜਨਮ ਗਵਾਇਓ। ਹੁਣ ਇਨਸਾਨ ਫਿਰ ਜਿੱਦ ਕਰਦਾ, ਸਭ ਤੋਂ ਵੱਡਾ ਔਗਣ ਜਿੱਦ ਦਾ। ਜਦੋਂ ਆਪਣੀ ਜਿੱਦ ਕਰੀ ਜਾਣੀ, ਮੈਂ ਸਹੀ ਹਾਂ, ਮੈਂ ਸਹੀ ਹਾਂ, ਬਾਕੀ ਮੂਰਖ ਆ, ਉਹ ਜਿੱਦ ਵੀ ਕਈ ਵੇਰੀ ਮੂਰਖ ਪਾਸੇ ਨੂੰ ਲੈ ਜਾਂਦੀ।
ਸਤਿਗੁਰ ਪਾਤਸ਼ਾਹ ਜੀ ਜਿੱਦ ਦਾ ਭਾਵ ਕਹਿੰਦੇ ਮੈਂ ਮੈਂ ਕਰਨਾ। ਕਹਾ ਕਉ ਮੈਂ ਆਪਣੀ ਕਰਨੀ, ਜਿੰਨਾ ਚਿਰ ਸਿੱਖਾ ਤੂੰ ਮੈਂ ਨਹੀਂ ਛੱਡਦਾ, ਓਨਾ ਚਿਰ ਗੁਰੂ ਦੇ ਨੇੜੇ ਨਹੀਂ ਜਾ ਸਕਦਾ। ਭਗਤ ਵੀ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਿੱਖਾ ਸਭ ਤੋਂ ਵੱਡਾ ਔਗਣ ਮੈਂ ਦਾ ਵੀ ਆ। ਕੱਲਾ ਇਹ ਨਾ ਸਮਝੀ ਤੈਨੂੰ ਗੁਰੂ ਨੇ ਕਿਹਾ ਤੇਰਾ ਮਨ ਗੁਰੂ ਨਾਲ ਕਿਉਂ ਨਹੀਂ ਜੁੜਦਾ। ਮਨ ਕਰ ਕਬੂ ਨਾ ਹਰ ਗੁਣ ਗਾਇਓ। ਆਹ ਚੀਜ਼ਾਂ ਤੇਰੇ ਸਰੀਰ ਵਿੱਚ ਪ੍ਰਵੇਸ਼ ਆ, ਕੋਈ ਨਾ ਕੋਈ ਔਗਣ ਤਾਂ ਜ਼ਰੂਰ ਹੋਊ, ਇਸੇ ਕਰਕੇ ਤੇਰਾ ਮਨ ਇਸ ਬਾਣੀ ਦੇ ਨਾਲ, ਗੁਰੂ ਦੀ ਸੰਗਤ ਦੇ ਨਾਲ ਨਹੀਂ ਜੁੜਦਾ। ਮਹਾਰਾਜ ਨੇ ਫਿਰ ਦੱਸਿਆ, ਕਹਾ ਕਹੋ ਮੈਂ ਆਪਣੀ ਕਰਨੀ, ਇਹ ਬਿਧ ਜਨਮ ਗਵਾਇਓ। ਮੈਂ ਕਰਨਾ ਜੋ ਕੁਛ ਕਰਨਾ, ਜੋ ਕੁਛ ਹਾਂ ਮੈਂ ਆ। ਮਹਾਰਾਜ ਕਹਿੰਦੇ ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ। ਬਾਰਹ ਜੋਜਨ ਸਤਰ ਚਲੈ ਥਾ ਦੇਹੀ ਗਰਜ ਨ ਕਾਈ, ਸਰਬ ਸੁਣ ਕੇ ਲੰਕਾ ਹੁਤੀ ਰਾਵਣ ਸੇ ਅਧਿਕਾਈ। ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਦੁਰਬਾਸਾ ਸੋ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ। ਭਗਤ ਨਾਮਦੇਵ ਜੀ, ਭਗਤ ਨਾਮਦੇਵ ਜੀ ਇਸ ਮੇਰੀ ਨੂੰ ਮੈਂ ਨੂੰ ਖਤਮ ਕਰਦੇ ਸਭ ਕੁਝ। ਮਹਾਰਾਜ ਇੱਥੇ ਮੈਂ ਦਾ ਜ਼ਿਕਰ ਕਰਦੇ ਨੇ ਨਾ, ਕਹਾ ਕਹੋ ਮੈਂ ਆਪਣੀ ਕਰਨੀ। ਹਰੇਕ ਇਨਸਾਨ ਕਹਿੰਦਾ ਮੈਂ, ਇਸ ਮੈਂ ਨੇ ਮਹਾਰਾਜ ਕਹਿੰਦੇ ਬੜੇ ਦੁਨੀਆ ਤੇ ਮੇਰੀ ਮੇਰੀ ਕੈਰੋ ਪਾਂਡਵ ਆਏ, ਰਾਵਣ ਵਰਗੇ ਆਏ, ਉਹਨਾਂ ਦਾ ਨਾਮ ਮਹਾਰਾਜ ਨੇ ਬਾਣੀ 'ਚ ਫਿਰ ਲਿਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਕਰਦੇ ਕਰਦੇ ਕੀ ਕਰ ਗਏ, ਆਪਣੇ ਜਨਮ ਨੂੰ ਗਵਾ ਕੇ ਚਲੇ ਗਏ। ਕਹਾ ਕਹੋ ਮੈਂ ਆਪਣੀ ਕਰਨੀ, ਇਹ ਬਿਧ ਜਨਮ ਗਵਾਇਓ। ਮਹਾਰਾਜ ਕਹਿੰਦੇ ਜੋ ਗੁਰੂ ਨੇ ਕਿਹਾ ਉਹ ਕਦੇ ਸੁਣਿਆ ਨਹੀਂ ਸਿੱਖਾ ਤੂੰ, ਤੇਰਾ ਜਨਮ ਇਸ ਬਿਰਤੀ ਦੇ ਵਿੱਚ ਹੀ ਲੀਨ ਰਿਹਾ। ਕਿਹੜੀ ਬਿਰਤੀ? ਰਹਾਉ ਤੋਂ ਲੈ ਕੇ ਜਿੰਨੀਆਂ ਪੰਕਤੀਆਂ ਆਈਆਂ ਨੇ, ਇਸ ਪੰਕਤੀਆਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਫਿਰ ਦੱਸਣਾ ਕੀਤਾ ਇਹ ਜਨਮ ਗਵਾਉਣ ਦੇ ਕਾਰਨ ਨੇ। ਮਹਾਰਾਜ ਕਹਿੰਦੇ ਇੱਕ ਤਾਂ ਗੁਰੂ ਦੇ ਉਪਦੇਸ਼ ਨੂੰ ਨਾ ਸੁਣਨਾ, ਫਿਰ ਨਿੰਦਿਆ ਕਰਨੀ, ਫਿਰ ਗੁਰੂ ਦੇ ਉਪਦੇਸ਼ ਨੂੰ ਨਾ ਸਮਝਣਾ, ਸਮਝੇ ਕੇ ਵੀ ਨਾ ਸਮਝਣਾ। ਫਿਰ ਸਤਿਗੁਰ ਪਾਤਸ਼ਾਹ ਜੀ ਨੇ ਦੱਸਿਆ ਸਭ ਤੋਂ ਵੱਡਾ ਔਗਣ ਮੈਂ ਹਉਮੈ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਤੇਰਾ ਜਨਮ ਬਿਰਥਾ ਜਾਣ ਵਾਲਾ ਭਾਈ, ਕਦੇ ਵੀ ਤੂੰ ਮੈਂ ਆਪਣੇ ਚ ਨਹੀਂ ਲੈ ਕੇ ਆਉਣੀ। ਇਸ ਬਿਰਤੀ ਨਾਲ ਵੀ ਤੇਰੇ ਨਾਲ ਗੁਰੂ ਗੁਰੂ ਨਾਲ ਤੂੰ ਜੁੜ ਨਹੀਂ ਸਕਦਾ। ਇਹ ਭਗਤਾਂ ਨੇ ਵੀ ਰਸਤਾ ਦੱਸਿਆ ਨਾ ਕਿ ਕੇਵਲ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਹੀਂ, ਭਗਤਾਂ ਨੇ ਵੀ ਦੱਸਿਆ। ਭਗਤ ਨਾਮਦੇਵ ਜੀ ਕਹਿੰਦੇ ਮਹਾਰਾਜ ਮੈਂ ਨਾਮਦੇਵ ਬੇਨਤੀ ਕਰਦਾ ਤੇਰੇ ਅੱਗੇ ਵੀ ਇੱਥੇ ਮੇਰੀ ਮੇਰੀ ਵਾਲੇ ਬਹੁਤ ਆ ਗਏ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਕੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬਸੰਤਰ ਜਾ ਕੇ ਕੱਪੜੇ ਧੋਈ। ਮਹਾਰਾਜ ਏਡੇ ਵੱਡ ਪਰਿਵਾਰੀ ਹੋਏ, ਉਹ ਨਹੀਂ ਰਹੇ। ਮੈਂ ਤਾਂ ਨਾਮਦੇਵ ਇੱਕ ਹੀ ਬੇਨਤੀ ਕਰਦਾ, ਮੈਨੂੰ ਤੇਰੇ ਨਾਮ ਜਪਣ ਦੀ ਸਮਰੱਥਾ ਬਖਸ਼ੋ, ਨਾਮ ਦਿਓ ਹਰ ਗੁਣ ਗਾਏ। ਮੈਂ ਤਾਂ ਦਾਸ ਹਾਂ, ਮੈਂ ਤੇਰਾ ਭਗਤ ਹਾਂ ਮਹਾਰਾਜ, ਮੈਨੂੰ ਇੰਨੀ ਕਿਰਪਾ ਕਰਿਓ ਮੈਂ ਤੇਰੇ ਨਾਮ ਨੂੰ ਜਪਦਾ ਰਵਾਂ, ਮੇਰਾ ਜਨਮ ਕਿਤੇ ਬਿਰਥਾ ਨਾ ਜਾ ਵੜੇ। ਇਸ ਤਰ੍ਹਾਂ ਮੇਰੀ ਮੇਰੀ ਕਰਦੇ। ਇਸੇ ਕਰਕੇ ਮਹਾਰਾਜ ਕਹਿੰਦੇ ਕਹਿ ਨਾਨਕ ਸਭ ਔਗੁਣ ਮੋਹ ਮੈਂ। ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਸਿੱਖਾ ਸੋਚ ਕੇ ਵੇਖ, ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਔਗਣ ਤੇਰੇ ਵਿੱਚ ਪ੍ਰਵੇਸ਼ ਤਾਂ ਨਹੀਂ ਆ। ਜੇ ਇੱਕ ਵੀ ਇਹਦੇ ਚ ਔਗਣ ਤੇਰੇ ਚ ਪ੍ਰਵੇਸ਼ ਆ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਫਿਰ ਤੇਰਾ ਮਨ ਗੁਰੂ ਨਾਲ ਨਹੀਂ ਜੁੜਨਾ। ਮਨ ਕਰ ਕਬਹੁ ਨਾ ਹਰ ਗੁਣ ਗਾਇਓ। ਮਹਾਰਾਜ ਕਹਿੰਦੇ ਫਿਰ ਕਿਵੇਂ ਗੁਣ ਗਾਏਗਾ ਭਾਈ, ਗਾਏ ਨਹੀਂ ਨਾ ਜਾਣੇ। ਇੱਥੇ ਮਹਾਰਾਜ ਦੱਸਦੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਮਹਾਰਾਜ ਔਗਣ ਤਾਂ ਮੇਰੇ ਚ ਆ, ਮੈਂ ਐਵੇਂ ਹੋਰਾਂ ਨੂੰ ਮਾੜਾ ਆਖੀ ਜਾਂਦਾ, ਨਿੰਦਿਆ ਕਿਸੇ ਦੀ ਮੈਂ ਕਰਦਾ, ਚੁਗਲੀ ਕਿਸੇ ਦੀ ਮੈਂ ਕਰਦਾ, ਤੇ ਪਾਪ ਮੈਂ ਕਰਦਾ, ਗੁਰੂ ਦੇ ਉਪਦੇਸ਼ ਨੂੰ ਕੰਨਾਂ ਦੇ ਨਾਲ ਮੈਂ ਨਹੀਂ ਸੁਣਦਾ, ਤੇ ਹਰ ਵੇਲੇ ਮੇਰੀ ਮੇਰੀ ਕਰੀ ਜਾਂਦਾ ਮੈਂ, ਔਗਣ ਤਾਂ ਮੇਰੇ ਚ ਆ, ਮੈਂ ਹੋਰਾਂ ਨੂੰ ਬੁਰਾ ਕਹੀ ਜਾਂਦਾ। ਇੱਥੇ ਮਹਾਰਾਜ ਆਪਣੇ ਆਪ ਨੂੰ ਫਿਰ ਕਹਿ ਰਹੇ ਨੇ, ਕਹਿ ਨਾਨਕ ਸਭ ਔਗਣ ਮੋਹ ਮੈਂ, ਮੋਹ ਮੈਂ ਮੇਰੇ ਚ ਔਗਣ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਭਾਈ ਸਿੱਖਾ ਬੰਦੇ ਖੋਜ, ਦਿਲ ਹਰ ਰੋਜ਼ ਆਪਣੇ ਆਪ ਨੂੰ ਰੋਜ਼ ਖੋਜਿਆ ਕਰ, ਕਿਸੇ ਦੇ ਔਗਣ ਨਾ ਵੇਖ, ਕਿਸੇ ਦੀ ਨਿੰਦਿਆ ਨਾ ਕਰ। ਮਹਾਰਾਜ ਕਹਿੰਦੇ ਆਪਣੇ ਆਪ ਨੂੰ, ਆਪਣੇ ਆਪ ਨੂੰ ਸਿੱਖਾ ਖੋਜਿਆ ਕਰ, ਬਾਣੀ ਦੇ ਲੜ ਲੱਗ ਕੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਆਪਣੇ ਆਪ ਨੂੰ ਸਮਝਾਇਆ ਕਰ। ਇਸੇ ਕਰਕੇ ਮਹਾਰਾਜ ਕਹਿੰਦੇ ਕਹਿ ਨਾਨਕ ਸਭ ਔਗਣ ਮੋ ਮਹਿ, ਰਾਖ ਲਿਓ ਸਰਨਾਇਓ। ਮਹਾਰਾਜ ਔਗਣੀ ਭਰਿਆ ਸਰੀਰ ਹੈ ਕਿ ਉਹ ਸੰਤੋ ਨਿਰਮਲ ਹੋਏ। ਇਹ ਸਰੀਰ ਹੈ ਹੀ ਔਗਣਾਂ ਦਾ ਭਰਿਆ। ਮਹਾਰਾਜ ਕਰੋ ਕਿਰਪਾ, ਮੇਰੇ ਚ ਔਗਣ ਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮੈਨੂੰ ਆਪਣੀ ਸ਼ਰਨ 'ਚ ਰੱਖਣਾ ਕਰੋ। ਤੇਰੀ ਸ਼ਰਨ ਕਿੱਥੇ ਆ? ਤੇਰੇ ਸ਼ਬਦ 'ਚ। ਤੇਰੀ ਮੱਤ ਮੈਨੂੰ ਮਿਲ ਜਾਵੇ ਤੇ ਮੇਰੀ ਮੱਤ ਭੈੜੀ ਮੱਤ ਜਿਹੜੀ ਹੈ ਉਹ ਮੈਲ ਦੇ ਵਾਂਗ ਨਿਕਲ ਜਾਵੇ ਮੇਰੇ ਸਰੀਰ ਚੋਂ। ਇਸੇ ਕਰਕੇ ਮਹਾਰਾਜ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦੇ ਨਾਲ ਹੀ ਨਿਕਲ ਸਕਦੀ ਹੈ ਨਾ। ਜਿੰਨਾ ਚਿਰ ਗੁਰੂ ਦਾ ਉਪਦੇਸ਼ ਅਸੀਂ ਨਹੀਂ ਸੁਣਦੇ, ਮਹਾਰਾਜ ਕਹਿੰਦੇ ਨਹੀਂ ਕਮਾਉਂਦੇ, ਓਨਾ ਚਿਰ ਜੀਵਨ ਫਿਰ ਇਸੇ ਤਰ੍ਹਾਂ ਵਿਖਿਆ ਸਤਤ ਰਹਿਓ ਨਿਸਬਸ। ਸਾਡਾ ਦਿਨ ਰਾਤ ਆਈਂ ਬਤੀਤ ਹੋਣਾ ਭਾਈ। ਫਿਰ ਜਦੋਂ ਅਸੀਂ ਗੁਰੂ ਦੇ ਉਪਦੇਸ਼ ਨੂੰ ਸੁਣਨਾ ਹੀ ਨਹੀਂ, ਚੱਲਣਾ ਹੀ ਨਹੀਂ, ਸਮਝਣਾ ਨਹੀਂ, ਵਾਰ-ਵਾਰ ਗੁਰੂ ਸਮਝਾਉਣ ਤੇ ਵੀ ਨਹੀਂ ਸਮਝਦਾ, ਫਿਰ ਮਹਾਰਾਜ ਕਹਿੰਦੇ ਤੂੰ ਉਲਝੇ ਹੀ ਰਹਿਣਾ ਆਪਣੇ ਤਾਣੇ ਬਾਣੇ 'ਚ। ਫਿਰ ਉਹਦੇ ਵਿੱਚ ਹੀ ਤੇਰਾ ਬਚਪਨ, ਉਹਦੇ 'ਚ ਹੀ ਜਵਾਨੀ, ਉਹਦੇ 'ਚ ਹੀ ਬੁਢੇਪਾ ਚਲਿਆ ਜਾਣਾ। ਇਸੇ ਕਰਕੇ ਅਸੀਂ ਸਮਝੀਏ ਭਾਈ ਜੋ ਗੁਰੂ ਦਾ ਉਪਦੇਸ਼ ਹੈ, ਇਸ ਉਪਦੇਸ਼ ਦੇ ਵਿੱਚ ਸਾਡਾ ਜੀਵਨ ਸਫਲਾ ਹੋਣਾ, ਤੇ ਜੇ ਅਸੀਂ ਆਪਣੇ ਉਪਦੇਸ਼ 'ਚ ਲੀਨ ਰਹੇ ਫਿਰ ਜੀਵਨ ਵਿਅਰਥ ਹੀ ਹੈ। ਇਹ ਗੁਰੂ ਤੇਗ ਬਹਾਦਰ ਮਹਾਰਾਜ ਅੱਜ ਦੇ ਪਾਵਨ ਸ਼ਬਦ ਵਿੱਚ ਉਚਾਰਨ ਕਰਕੇ ਸਾਨੂੰ ਦੱਸ ਰਹੇ ਨੇ। ਸਤਿਗੁਰ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ, ਸਾਡੇ ਔਗਣਾਂ ਦਾ ਸਾਨੂੰ ਗਿਆਨ ਹੋ ਜਾਵੇ ਤੇ ਆਉਣ ਵਾਲਾ ਸਮਾਂ ਸਾਡਾ ਚੰਗਾ ਬਣ ਜਾਵੇ। ਇਹੀ ਬੇਨਤੀ ਆਪਾਂ ਗੁਰੂ ਪਾਤਸ਼ਾਹ ਜੀ ਅੱਗੇ ਆਪਾਂ ਵੀ ਕਰੀਏ, ਮਹਾਰਾਜ ਸਾਡੇ 'ਚ ਵੀ ਔਗਣ ਕਰੋ ਕਿਰਪਾ, ਆਪਣੀ ਸ਼ਰਨ ਬਖਸ਼ੋ। ਹਮ ਅਵਗੁਣ ਭਰੇ ਇਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ। ਅਸੀਂ ਭੁੱਲ ਚੁੱਕੇ ਹਾਂ ਮਹਾਰਾਜ, ਕਿਉਂਕਿ ਇਹ ਔਗਣਾਂ ਦੀ ਦੇਣ ਕਰਕੇ ਭੁੱਲੇ ਹੋਏ ਹਾਂ। ਇਹ ਔਗਣਾਂ ਦੀ ਦੇਣ ਕਰਕੇ ਮਹਾਰਾਜ ਅਸੀਂ ਆਪਣੇ ਜੀਵਨ ਚ ਲੀਨ ਹਾਂ, ਸਾਨੂੰ ਨਹੀਂ ਪਤਾ ਲੱਗਦਾ ਵੀ ਨਾਮ ਕਿਵੇਂ ਜਪੀਏ, ਕਿਵੇਂ ਸਤਸੰਗ ਕਰੀਏ। ਇਸੇ ਕਰਕੇ ਸਾਨੂੰ ਸ਼ਰਨ ਬਖਸ਼ੋ ਮਹਾਰਾਜ। ਕਹਿ ਨਾਨਕ ਸਭ ਔਗਣ ਮੋਹ ਮਹਿ, ਰਾਖ ਲੇਹੁ ਸਰਨਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ ਵ। ਰਾਗ ਰਤਨ ਪਰਵਾਰ ਦਰਿਆ ਸ਼ਬਦ ਗਾਵਣ ਸਭ ਦੋਤਾਂ।